ਸਰਦਾਰਨੀ ਜੀ, ਸਤਿ ਸ਼੍ਰੀ ਅਕਾਲ ਹੈਗੀ।
ਹਮ, ਹਾਂ ਰਾਮੂ, ਕਿਵੇਂ? ਸਤਿ ਸ਼੍ਰੀ ਅਕਾਲ ਰਾਮੂ।
ਠੀਕ ਹੈ ਸਰਦਾਰਨੀ ਜੀ, ਕੀ ਕਰਦੇ ਸੀ?
ਕੁਛ ਨੀ, ਕੀ ਕਰਨਾ ਸੀਗਾ, ਪਏ ਸੀਗੇ, ਰੈਸਟ ਕਰਦੇ ਆਂ, ਦੁਪਹਿਰਾ ਹੈਗਾ।
ਅੱਛਾ, ਦੁਪਹਿਰਾ ਹੈਗਾ, ਸਰਦਾਰ ਜੀ ਘਰੇ ਨਹੀਂ ਹੈਗੀ?
ਨਾ ਨਾ, ਤੇਰੇ ਸਰਦਾਰ ਜੀ ਤਾਂ ਗਏ ਹੋਏ ਹੈਗੇ, ਬੱਚਿਆਂ ਕੋਲੇ ਗਏ ਆ ਹੋਸਟਲ 'ਚ ਨਾ।
ਅੱਛਾ, ਬੱਚਿਆਂ ਕੋਲੇ ਹੋਸਟਲ 'ਚ ਉੱਥੇ ਰਹਿੰਦੇ ਪਏ ਹੈਗੇ?
ਹਾਂਜੀ।
ਤੇ ਸਰਦਾਰਨੀ ਨੂੰ ਇਕੱਲੇ?
ਵੀ ਤੂੰ ਕੀ ਕਰਦਾ ਹੈਗਾ ਇੱਥੇ? ਤੂੰ ਐਤਕੀ ਸਾਡੇ ਲੱਗਿਆ ਨੀ ਗਾ ਕੋਈ, ਤੂੰ ਹਿਸਾਬ ਕਿਤਾਬ ਨੀ ਕੀਤਾ ਗਾ। ਤੇਰੀ ਘਰ ਵਾਲੀ ਵੀ ਨੀ ਆਉਂਦੀ ਗੀ ਹੁਣ ਤਾਂ, ਪਸ਼ੂਆਂ ਪਸ਼ੂਆਂ ਵਾਸਤੇ ਸਾਨੂੰ ਕੋਈ ਹੋਰ ਭਾਲਣਾ ਪਿਆ। ਉਹ ਕੋਈ ਢੰਗ ਨਾਲ ਸਾਨੂੰ ਦੁੱਧ ਨੀ ਕੱਢ ਕੇ ਦਿੰਦੇ ਨਾ ਕੋਈ।
ਉਹ ਪੁਸ਼ ਸਰਦਾਰਨੀ ਜੀ, ਮੇਰੀ ਗੱਲ ਸੁਣੋ ਹੈਗੀ, ਪੁਸ਼ਪਾ ਕਹਿੰਦੀ ਹੈਗੀ ਕਿ ਅਹ, ਸਰਦਾਰਨੀ ਜੀ ਤਾਂ ਬਹੁਤ ਗੁੱਸਾ ਕਰਦੇ ਹੈਗੇ।
ਗੁੱਸਾ ਮੈਂ ਤਾਂ ਇੱਕ ਵਾਰ ਕੀਤਾ ਸੀਗਾ ਜਦੋਂ ਉਹਨੇ ਵੀ ਦੁੱਧ ਕੱਢ ਕੇ ਤੇ ਪੁਣ ਕੇ ਨੀ ਪਾਇਆ ਗਾ ਤੇ ਸਿੱਧੀ ਪਾ ਤਾ ਤੇ ਬਾਅਦ 'ਚ ਹੱਥ ਹੋਰ ਘਚੋਲ ਤੇ ਜਦੋਂ ਮਲਾਈ ਕੱਢਣ ਲੱਗੀ।
ਤੇ ਫਿਰ ਉਹ ਬਹੁਤ ਕੋਮਲ ਹੈਗੀ ਨਾ ਉਹ, ਤੇ ਉਹ ਗੁੱਸਾ ਕਰਦੀ ਹੈਗੀ ਤੇ ਇਸ ਕਰਕੇ ਨਹੀਂ ਅਮ, ਦਿਲ ਤੇ ਲੈ ਜਾਂਦੀ ਹੈਗੀ ਸਰਦਾਰਨੀ ਇਹ ਗੱਲ।
ਤੇ ਦਿਲ 'ਤੇ ਲੈ ਜਾਂਦੀ ਹੈ ਕਿ ਨਹੀਂ।
ਤੁਸੀਂ ਸ- ਹੋਰ ਦਿਲ ਤੇ
ਹੁਣ ਨੀ ਮੈਂ ਕੁਛ ਕਹਿੰਦੀ ਗੀ, ਉਹਨੂੰ ਕਹਿ ਦੇ ਆ ਜੇ।
ਤੁਸੀਂ ਇੰਨੇ ਸੋਹਣੇ ਹੈਗੇ ਹੋ।
ਹੁਣ ਤਾਂ ਕੋਈ ਦੁੱਧ ਬਾਅਦ ਹੀ ਨੀ ਪੂਰਾ ਪੱਲੇ ਪਾਉਂਦੇ ਗੇ, ਨਾ ਹੀ ਮਾਰ ਕੇ ਕੋਈ ਗੋਹਾ ਕੂੜਾ ਕਰਦੇ ਹੈਗੇ, ਪਸ਼ੂਆਂ ਦੇ ਚੜੀ ਚਿੱਚੜ ਲੱਗ ਗਏ।
ਤੇ ਸਰਦਾਰ ਸਰਦਾਰ ਸਰਦਾਰਨੀ, ਤੁਸੀਂ ਇੰਨੇ ਸੋਹਣੀ ਹੈਗੀ ਤੇ ਤੇਰੇ ਮੂੰਹ ਗੁੱਸਾ ਇੰਨਾ ਚੰਗਾ ਨਹੀਂ ਲੱਗਦਾ ਹੈਗਾ।
ਗੁੱਸਾ ਤਾਂ ਕਦੇ ਕਦੇ ਨਿਕਲ ਆਉਂਦਾ ਹੈਗਾ।
ਐਵੇਂ ਕਿਵੇਂ ਨਿਕਲ ਜਾਂਦੀ ਹੈਗੀ ਗੁੱਸਾ?
ਐ ਨਿਕਲ ਜਾਂਦਾ ਹੈਗਾ ਰਾਮੂ।
ਅੱਛਾ, ਤੇ ਗੁੱਸੇ ਨਹੀਂ, ਤੁਸੀਂ ਪਿਆਰ ਦੀ ਭਾਸ਼ਾ ਬੋਲਿਆ ਕਰੋ ਸਰਦਾਰਨੀ ਜੀ।
ਪਿਆਰ ਦੀ ਬੋਲ ਲਾਂਗੇ ਰਾਮੂ, ਇਹ 'ਚ ਕੀ ਗੱਲ ਹੈ।
ਪਿਆਰ ਦੀ ਭਾਸ਼ਾ ਤਾਂ ਸਰਦਾਰ ਨਾਲ ਬੋਲਦੇ ਹੋਵੋਗੇ, ਸਾਡੇ ਨਾਲ ਥੋੜ੍ਹੀ ਬੋਲੋਗੇ ਸਰਦਾਰਨੀ ਜੀ।
ਲੈ, ਐਂ ਕਿਵੇਂ ਮੈਂ ਹੋਰ ਨਾਲ ਬੋਲ ਲੂੰਗੀ, ਸਰਦਾਰ ਨਾਲ ਹੀ ਬੋਲ ਸਕਦੀ ਹਾਂ।
ਸਾਡੇ ਨਾਲ ਅੱਛਾ, ਫਿਰ ਮੈਂ ਇਹੀ ਕਹਿੰਦੀ ਹੈਗੀ ਕਿ ਸਰਦਾਰ ਨਾਲ ਹੀ ਬੋਲੋਗੇ ਤੁਸੀਂ, ਸਰਦਾਰ ਤੁਹਾਨੂੰ ਇੰਨਾ ਪਿਆਰ ਕਰਦੀ ਹੈਗੀ, ਮੇਰੇ ਨਾਲ ਥੋੜ੍ਹੀ ਐਵੇਂ ਕਰੋਗੇ ਤੁਸੀਂ। ਸਰਦਾਰਨੀ ਜੀ, ਤੁਸੀਂ ਗੁ-
ਕੀ ਕਰਾਉਣਾ ਤੂੰ ਰਾਮੂ ਵੇ?
ਤੂੰ ਗੁੱਸਾ ਤਾਂ ਨਹੀਂ ਕਰਦੀ ਹੈਗੀ ਸਰਦਾਰਨੀ ਜੀ? ਤੁਹਾਨੂੰ ਇੱਕ ਗੱਲ ਦੱਸਦਾ ਮੈਂ।
ਨਾ ਨਾ, ਨਹੀਂ ਕਰਦੀ। ਤੂੰ ਹੁਣ ਸਾਡੇ ਪਰਿਵਾਰ ਵਾਂਗੂ ਆ, ਕਿੰਨੇ ਸਾਲ ਹੋ ਗਏ ਤੈਨੂੰ ਇੱਥੇ ਕੰਮ ਕਰਦੇ ਨੂੰ, ਪੰਜ ਸਾਲ ਹੋ ਗਏ ਤੈਨੂੰ ਆਏ ਨੂੰ। ਪਹਿਲਾਂ ਤੇਰੀ ਮੰਮੀ ਤੇ ਤੇਰੇ ਡੈਡੀ ਕਰਦੇ ਸੀਗੇ, ਹੁਣ ਉਹ ਵਗ ਗਏ ਪਿੰਡ।
ਤੇ
ਹੂੰ ਤੁਸੀਂ ਕਮਾ ਕਮਾ ਕੇ ਦਿੰਦੇ ਹੋਗੇ, ਹੁਣ ਉਹਨਾਂ ਨੂੰ ਕੀ ਲੋੜ ਹੈ ਕੰਮ ਕਰਨ ਦੀ?
ਸਰਦਾਰ ਸਰਦਾਰ ਸਰਦਾਰਨੀ ਜੀ, ਮੇਰੀ ਗੱਲ ਸੁਣੋ ਹੈਗੀ ਤੁਸੀਂ। ਅਹ, ਤੁਸੀਂ ਇੱਕ ਦਿਨ ਕਮਰੇ ਵਿੱਚ ਬੈਠੇ ਤੁਸੀਂ ਫੋਨ ਦੇ ਵਿੱਚ ਫਿਲਮ ਦੇਖ ਰਹੇ ਸੀ ਤੇ ਨਾਲੇ ਉਂਗਲ ਕਿੱਥੇ ਪਾ ਰੱਖੀ ਸੀ?
ਹਾਂ ਰਾਮੂ। ਵੇ ਤੂੰ ਕਦੋਂ ਦੇਖ ਗਿਆ?
ਮੈਂ ਦੇਖਿਆ ਤੁਸੀਂ ਫਿਲਮ ਦੇਖੀ ਜਾਂਦੇ ਸੀ, ਨਾਲੇ ਆਵਾਜ਼ਾਂ ਕੱਢ ਰਹੇ ਸੀ ਉਂਗਲ ਪਾ ਪਾ ਕੇ ਆਹ ਆਹ ਦੀਆਂ।
ਇਹੋ ਜਿਹਾ ਕੰਮ ਨਾ ਕਰਿਆ ਕਰੋ ਸਰਦਾਰਨੀ ਜੀ। ਜੋ ਸਰਦਾਰਨੀ ਕਰਦੀ ਹੈਗੀ ਤਾਂ ਅਸੀਂ ਕਿਹੜਾ ਮਰ ਗਏ ਹੈਗੇ। ਸਾਨੂੰ ਤੁਸੀਂ ਕਿ ਚੌਲ ਖਾਣੇ ਹੀ ਸਮਝ ਰੱਖਿਆ ਹੈਗੇ?
ਨਾ ਨਾ, ਚੌਲ ਖਾਣੇ ਤਾਂ ਕਾਹਨੂੰ ਸਮਝ ਰੱਖਿਆ ਹੈਗਾ।
ਫਿਰ ਐਵੇਂ ਕਿਵੇਂ ਕਰਦੀ ਹੈਗੀ ਸਾਡੇ ਨਾਲ ਸਾਡੀ ਗੱਲ?
ਤੂੰ ਕਿਸੇ ਹੋਰ ਨੂੰ ਗੱਲ ਨਾ ਗਾਂਹ ਨਾ ਕਰਤੀ ਤੇ ਕਿਸੇ ਕੋਲੇ ਗੱਲ ਤਾਂ ਨਹੀਂ ਕਰੀ, ਕਿਤੇ ਪੁਸ਼ਪਾ ਕੋਲੇ ਕਰਤੀ ਹੋਵੇ।
ਸਰਦਾਰਨੀ ਜੀ, ਮੇਰੀ ਗੱਲ ਸੁਣੋ, ਮੈਂ ਕਿਸੇ ਨਾਲ ਨਹੀਂ ਗੱਲ ਅੱਗੇ ਕਰਦਾ, ਪਰ ਜੇ ਤੁਸੀਂ ਮੇਰੀ ਹੁਣ ਗੱਲ ਨਾ ਮੰਨੋਗੇ ਫਿਰ ਤਾਂ ਕੋਈ ਮੂੰਹ ਚੋਂ ਨਿਕਲ ਜਾਂਦੀ ਹੈ। ਜੇ ਤੁਸੀਂ ਤੁਹਾਨੂੰ ਉਂਗਲ ਲੈਣ ਦੀ ਕੀ ਲੋੜ ਹੈਗੀ ਜਦੋਂ ਮੈਂ ਹੈਗੀ?
ਉਹ ਤਾਂ ਹੈਗਾ, ਪਰ ਤੂੰ ਆਏਂਗਾ ਕਿਵੇਂ?
ਆਵੇਂਗਾ ਕਿਵੇਂ ਹੈਗੀ? ਜਦੋਂ ਸਰਦਾਰ ਘਰੇ ਨਹੀਂ ਆਏਗਾ ਤੇ ਉਦੋਂ ਮੈਨੂੰ ਬੁਲਾ ਲਈ।
ਐਂ ਕਰੀ, ਮੱਥਾ ਟੇਕਣ ਦੇ ਬਹਾਨੇ ਮੈਂ ਹੀ ਆ ਜਾਊਂਗੀ। ਮੋਟਰ ਵਾਲੇ ਖੇਤ ਆਪਣੇ ਉੱਥੇ ਸਾਰਾ ਵਧੀਆ ਬਣਾ ਤਾਂ ਰੱਖਿਆ ਤੇਰੇ ਸਰਦਾਰ ਨੇ, ਤੇ ਹੁਣ ਤੇਰੇ ਸਰਦਾਰ ਇੱਕ ਦੋ ਦਿਨ ਆਉਂਦਾ ਨੀ ਗਾ। ਤੇ
ਸਰਦਾਰਨੀ ਜੀ ਸਰਦਾਰਨੀ ਜੀ ਮੋਟਰ ਤੇ ਮੈਂ ਇਕੱਲੀ ਹੈਗੀ ਕਿਉਂਕਿ ਉਹ ਪੁਸ਼ਪਾ ਤਾਂ ਬਿਹਾਰ ਗਈ ਹੈਗੀ ਬੱਚਿਆਂ ਦੇ ਕੋਲ। ਬੱਚੇ ਕਹਿੰਦੇ ਸਾਡਾ ਜੀਅ ਨਹੀਂ ਲੱਗਦਾ। ਦੋਨੋਂ ਰਮੇਸ਼ ਤੇ ਸੁਮਿਤਰਾ ਦੋਨੋਂ ਬੱਚੇ ਹੈਗੇ ਨਾ, ਬੇਟਾ ਬੇਟੀ, ਉਹ ਉੱਥੇ ਦਾਦਾ ਦਾਦੀ ਕੋਲ ਪੜ੍ਹਦੇ ਹੈਗੀ ਤੇ ਉਹਨਾਂ ਦਾ ਜੀਅ ਨਹੀਂ ਲੱਗਦਾ ਤੇ ਮੈਂ ਕਿੰਨੇ ਦਿਨਾਂ ਦਾ ਮੈਂ ਕੁਝ ਕੀਤਾ ਨਹੀਂ ਹੈਗੀ।
ਅੱਛਾ। ਨਹੀਂ ਨਹੀਂ, ਐਂ ਤਾਂ ਮੈਨੂੰ ਐਂ ਤਾਂ ਮੈਨੂੰ ਪਤਾ ਹੈਗਾ ਪੁਸ਼ਪਾ ਗਈ ਹੋਈ ਹੈਗੀ, ਪੰਦਰਾਂ ਵੀਹ ਦਿਨ ਹੋ ਗਏ, ਐਂ ਤਾਂ ਮੈਨੂੰ ਪਤਾ ਹੈ, ਖਬਰ ਆ ਗਈ ਸੀ।
ਸਰਦਾਰਨੀ, ਫਿਰ ਤੁਸੀਂ ਕਰੋਗੇ ਨਾ ਮੇਰਾ ਹੱਲ। ਅਸੀਂ ਹੁਣ ਅਸੀਂ ਕਿੱਧਰ ਜਾਈਏ? ਹੁਣ ਅਸੀਂ ਤਾਂ ਤੁਹਾਡੇ ਸਹਾਰੇ ਹਾਂ, ਤੁਸੀਂ ਸਾਡੀ ਰੋਜ਼।
ਮੈਂ ਤਾਂ ਤੇਰਾ ਹੱਲ ਕਰ ਦੂੰਗੀ, ਮੈਂ ਤਾਂ ਤੇਰਾ ਹੱਲ ਕਰ ਦੂੰਗੀ, ਪਰ ਤੂੰ ਪੁਸ਼ਪਾ ਨੂੰ ਮਨਾ ਲਈ, ਉਹ ਮੇਰੇ ਇੱਥੇ ਲੱਗ ਜੂਗੀ ਦੁਬਾਰੇ। ਹੁਣ ਨਹੀਂ ਮੈਂ ਉਹਦੇ ਰਿਸ਼ਤਾ ਕਰਦੀ।
ਪੁਸ਼ ਪੁਸ਼ਪਾ ਤਾਂ ਮੰਨ ਜੇਗੀ, ਪੁਸ਼ਪਾ ਤੁਹਾਡੇ ਤੋਂ ਬਾਹਰ ਥੋੜ੍ਹੀ ਜਾਂਦੀ ਹੈ। ਤੁਸੀਂ ਪੁਸ਼ਪਾ ਨੂੰ ਆਪ ਫੋਨ ਕਰ ਲਵੋ ਨਾ ਕਿ ਪੁਸ਼ਪਾ ਤੂੰ ਆ ਜਾ, ਮੇਰੀ ਰਾਮੂ ਨਾਲ ਗੱਲ ਹੋ ਗਈ ਹੈਗੀ।
ਨਹੀਂ, ਇੱਕ ਵਾਰ ਇੱਕ ਵਾਰ ਤੂੰ ਉਹਨੂੰ ਇੱਥੇ ਆ ਜੀ, ਮੇਰੀ ਗੱਲ ਕਰਾ ਦੀ।
ਤੇ ਸਰਦਾਰਨੀ ਜੀ, ਪੁਸ਼ਪਾ ਵਾਲਾ ਕੰਮ ਤਾਂ ਹੋ ਜਾਏਗਾ, ਮੇਰਾ ਬਾਹਲਾ ਜੀ ਕਰੀ ਜਾਂਦੀ ਹੈਗੀ, ਮੈਂ ਕੀ ਕਰਾਵਾਂ ਦੱਸ? ਮੇਰੇ ਤਾਂ ਖੜਾ ਹੋ ਕੇ ਨਾ ਧੁੰਨੀ ਨਾ ਲੱਗ ਰਿਹਾ ਹੈਗੀ।
ਅੱਛਾ।
ਹਾਂ, ਤੇ ਹੁਣ ਸੁਰਾਖ ਭਾਲਦੀ ਹੈਗੀ ਇਸ ਨੂੰ ਗਰਮਾ।
ਵੀ ਤੁਹਾਡੇ 'ਚ ਤਾਂ ਜ਼ੋਰ ਵੀ ਬਥੇਰਾ ਹੁੰਦਾ ਹੈਗਾ।
ਇਹਨੂੰ ਜ਼ੋਰ ਤਾਂ ਜਿਹੜਾ ਹੈਗੀ ਜੋ ਹੈਗੀ, ਪਰ ਇਹ ਸੁਰਾਖ ਭਾਲਦੀ ਹੈਗੀ, ਹੁਣ ਗਰਮਾ ਗਰਮ ਸੁਰਾਖ ਚਾਹੀਦਾ ਹੈਗੀ ਇਹਨੂੰ।
ਅੱਛਾ।
ਹੁਣ ਗਰਮਾ ਗਰਮ ਸੁਰਾਖ ਅਸੀਂ ਕਿੱਥੋਂ ਲੱਭੀਏ? ਹੁਣ ਸਰਦਾਰ ਨਹੀਂ ਦੇ ਹੁੰਦੇ, ਮੈਂ ਤਾਂ ਹੀ ਤੁਹਾਨੂੰ ਫੋਨ
ਤੇ ਮੈਂ ਥੋੜ੍ਹੀ ਗਰਮ ਹੈਗੀ, ਮੈਂ ਬਹੁਤ ਗਰਮ ਹੈਗੀ, ਪੂਰੀ ਤੱਤੀ ਹਾਂ ਮੈਂ ਵੀ।
ਤਾਂ ਹੀ ਮੈਂ ਦੇਖਿਆ, ਮੈਂ ਕਿਹਾ ਤਾਂ ਹੀ ਸਰਦਾਰਨੀ ਉਸ ਦਿਨ ਉਂਗਲ ਲੈ ਰਹੀ ਸੀ, ਮੈਂ ਸਰਦਾਰਨੀ ਵਧੀਆ ਮਜ਼ੇ ਦੇ ਸਕਦੀ ਹੈਗੀ ਮੈਨੂੰ।
ਮੈਂ ਤਾਂ ਆਪ ਮਜ਼ੇ ਲੈਣ ਨੂੰ ਕਾਹਲੀ ਹੁੰਦੀ।
ਫਿਰ ਮਜ਼ੇ ਦਿਓ ਨਾ ਫਿਰ ਸਰਦਾਰਨੀ, ਕਿਵੇਂ ਦਓਗੇ ਮਜ਼ੇ?
ਮਜ਼ੇ ਦੇਊਂਗੀ ਮੈਂ ਆ ਕੇ, ਇੱਥੇ ਆਊਂਗੀ, ਤੇਰੇ ਨਾਲ ਹੀ ਪਈ ਰਹੂੰਗੀ ਮੋਟਰ ਤੇ ਦੁਪਹਿਰੇ। ਕੋਈ ਆਉਂਦਾ ਤਾਂ ਹੈ ਨਹੀਂ।
ਚੱਲ ਸਰਦਾਰਨੀ, ਪਰ ਜਲਦੀ ਜਲਦੀ ਭੱਜ ਕੇ ਹੁਣੇ ਆ ਜਾਓ ਸਰਦਾਰਨੀ ਜੀ, ਮੈਂ ਇੰਤਜ਼ਾਰ ਕਰਦੀ ਹੈਗੀ ਤੇਰਾ।
ਜੇ ਕੋਈ ਆਇਆ ਵੀ ਤਾਂ ਤੇਰੇ ਸਰਦਾਰ ਵਰਗਾ ਤਾਂ ਗੇਟ ਤਾਂ ਖੜਕਾਊਗਾ। ਮੈਂ ਕਹਿ ਦੂੰਗੀ ਪੋਚੇ ਲਵਾਉਂਦੀ ਸੀਗੀ, ਮੈਂ ਤਾਂ ਇੱਥੇ ਪਈ ਹੋਊਗੀ, ਮੇਰੇ ਤਾਂ ਕਮਰ ਦਰਦ ਹੋਣ ਲੱਗ ਗਈ, ਮੱਥਾ ਟੇਕਣ ਆਈ ਸੀ ਗੇੜਾ ਮਾਰ।
ਬਸ ਸਰਦਾਰ ਨਹੀਂ ਆਉਂਦੀ ਹੈਗੀ, ਤੁਸੀਂ ਅੱਜ ਹੀ ਆ ਜਾਓ, ਸਰਦਾਰ ਨਹੀਂ ਆਉਂਦੀ ਹੈਗੀ, ਤੁਸੀਂ ਹੁਣੇ ਆ ਜਾਓ।
ਸਰਦਾਰ ਦਾ ਫਿਰ ਕਿਹੜਾ ਡਰ ਹੈ, ਜੇ ਆ ਜੂਗਾ ਤਾਂ ਤੂੰ ਪੋਚਾ ਲਾਉਣ ਲੱਗ ਪਈ ਨਾ ਉਸੇ ਕਮਰੇ 'ਚ।
ਹਾਂ, ਬਸ ਐਵੇਂ ਤੁਸੀਂ ਐਂ ਮੋਟਰ ਤੇ ਆ ਜਾਓ ਸਰਦਾਰਨੀ ਜੀ, ਹੁਣੇ ਆ ਜਾਓ।
ਦੋ ਘੰਟੇ ਰਹੀਂ ਫਿਰ ਮੇਰੇ ਕੋਲੇ, ਵਧੀਆ ਉਹ ਕਰੀ।
ਮੈਂ ਮੈਂ ਦੋ ਘੰਟੇ ਰਹੂੰਗਾ ਸਰਦਾਰਨੀ, ਦੋ ਘੰਟੇ ਰਹੂੰਗਾ ਸਰਦਾਰਨੀ।
ਹੈਂ। ਅੱਛਾ ਜੀ।
ਹਾਂ, ਆ ਜਾਓ ਸਰਦਾਰਨੀ, ਭੱਜ ਆਓ ਜਲਦੀ ਜਲਦੀ।
ਅੱਛਾ, ਤੂੰ ਐਂ ਕਰ, ਤੂੰ ਆ, ਤੂੰ ਕੱਢ ਉਹ ਕੋਈ।
ਹੂੰ, ਠੀਕ ਹੈ।
ਤੂੰ ਕੱਢ ਕੋਈ ਜੀਪ ਟਰੈਕਟਰ।
ਚਲ ਮੈਂ ਹੁੰਨਾ ਹੈਗਾ ਤਿਆਰ ਹੈਗੀ, ਤੂੰ ਆ ਜਾ ਜਲਦੀ ਜਲਦੀ, ਮਜ਼ੇ ਲੁੱਟਦੇ ਹੈਗੇ ਫਿਰ।
ਚੱਲ ਮੈਂ ਨਹਾ ਨੂਹ ਲਵਾਂ ਤੇ ਮੈਂ ਆਵਾਂਗੀ ਕਿ ਮੋਟਰ ਤੇ ਨਹਾਵਾਂਗੇ ਇਕੱਠੇ।
ਨਹੀਂ, ਮੋਟਰ ਤੇ ਇਕੱਠੇ ਨਹਾਵਾਂਗੇ ਆਪਾਂ ਕੱਪੜੇ ਖੋਲ ਕੇ।
ਅੱਛਾ ਜੀ।
ਹੂੰ।
ਹਾਏ ਵੇ, ਮੈਂ ਤਾਂ ਤੱਤੀ ਕਰਤਾ ਤੂੰ ਰਾਮੂ, ਕੀ ਖਾਣਾ ਵੇ।
ਬਸ ਤੱਤੀ ਤੱਤੀ ਕਰਦਾ ਤਾਂ ਫਿਰ ਮੈਂ ਵਿੱਚ ਜਦੋਂ ਜਾਏਗਾ ਨਾ ਅੰਦਰ, ਜਦੋਂ ਗਰਗਰਾ ਜਾ, ਉਦੋਂ ਸਾਰਾ ਸਹੀ ਕਰ ਦੇਗਾ।
ਹਾਏ ਹਾਏ, ਹੁਣ ਤਾਂ ਮੈਂ ਛੇਤੀ ਆਉਣੀ ਤੇ ਛੇਤੀ ਆ, ਮੈਨੂੰ ਲੈ ਕੇ ਚੱਲ।
ਹੂੰ, ਬਸ ਹੁਣ ਜਲਦੀ, ਬਸ ਜਲਦੀ ਕਰਦੇ ਹਾਂ ਆਪਾਂ।
ਠੀਕ ਹੈ ਰਾਮੂ, ਆ ਜਾ।
ਹਾਂ ਹਾਂ, ਠੀਕ ਹੈ ਸਰਦਾਰਨੀ।